ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਅੱਡਾ ਲੱਗਦਾ ਦੋਸਤੋ, ਤੇ ਲਾਖਣਾ ਰਾਜੋਕੇ ਪਿੰਡ ਬਿਲਕੁਲ ਨਜ਼ਦੀਕ ਆ, ਬੱਲਿਆਂ ਵਾਲਾ ਪਿੰਡ ਬਿਲਕੁਲ ਲਾਗੇ ਆ, ਤੇ ਮਹਿਮੂਦਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਗੁਰਵੰਤ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਤੇ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਪਸ਼ੂ ਵੀ ਦੋਸਤੋ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ। ਆਓ ਲੈਂਦੇ ਆ ਡਿਟੇਲ ਵਧੇਰੇ ਵੀਰ ਗੁਰਵੰਤ ਸਿੰਘ ਤੋਂ, ਪੁੱਛ ਲੈਂਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਗੁਰਵੰਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ। ਕਾਇਮ ਜੀ?
ਹਾਂ, ਵਧੀਆ ਜੀ।
ਠੀਕ ਆ ਜੀ। ਹੋਰ ਗੁਰਵੰਤ ਭਾਈ, ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ।
ਵਧੀਆ ਵਧੀਆ ਵੀਰ ਜੀ, ਸਾਰਿਆਂ ਵੀਰਾਂ ਨੂੰ ਲੋਹੜੀ ਦੀਆਂ ਮੁਬਾਰਕਾਂ ਵੀਰ ਜੀ।
ਤੁਹਾਨੂੰ ਵੀ ਮੁਬਾਰਕਾਂ ਬਾਈ ਢੇਰ ਸਾਰੀਆਂ।
ਹਾਂਜੀ ਹਾਂਜੀ
ਤੇ ਗੁਰਵੰਤ ਭਾਈ, ਵਧੀਆ ਚੱਲੀ ਜਾਂਦੇ ਪ੍ਰੋਗਰਾਮ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਠੀਕ ਆ। ਤੇ ਅੱਜ ਫਿਲਹਾਲ ਆਪਣੇ ਕੋਲ 8 ਪਸ਼ੂ ਆ ਤੇ ਇੱਕ ਸੂਈ ਆ ਮੱਝ
ਹਾਂਜੀ, 8 ਆ, 6 ਹੈਗਾ ਜੀ ਮੋਹਰਾ 'ਚ ਤੇ 2 ਨੀਲੀ ਜੀ, ਇੱਕ ਸੂਈ ਹੈ ਤੇ 7 ਸੂਣ ਵਾਲੀਆਂ ਜੀ।
ਆ। ਠੀਕ ਹੈ ਜੀ। ਹਾਂ, ਤਾਂ ਮੱਝਾਂ ਵੀ ਮੈਂ ਨਾ ਵੀ ਥੱਬਿਆਂ ਤੇ ਥੱਬੇ ਵਾਲੀ ਬੈਠੀਆਂ ਹੈ, ਝੋਟੀਆਂ ਹੀ ਆ।
ਹਾਂਜੀ ਹਾਂਜੀ, ਝੋਟੀਆਂ ਜੀ ਫਿਰ। ਹਾਂਜੀ ਹਾਂਜੀ, ਪਹਿਲਾਂ ਨਾਲ ਤੋਂ ਲੈ ਕੇ ਤੇ ਤੀਜੇ ਸੂਏ ਤੱਕ।
ਪਹਿਲਾਂ ਦੂਜੇ ਨਾਲ ਜ਼ਿਆਦੀਆਂ, ਤੀਜੇ ਸੂਬੇ ਤੱਕ।
ਹਾਂਜੀ,
ਆ ਜਾਓ। ਵੱਡੀ ਗਿਣਤੀ ਦੇ ਵਿੱਚ ਦੋਸਤੋ ਅੱਜ ਗੱਬਣਾ ਤੁਹਾਨੂੰ ਦਿਖਾਉਣੀਆਂ ਨੇ, ਜਿਹੜੀਆਂ ਬਿਲਕੁਲ ਤਿਆਰੀ ਤੇ ਹੋਣਗੀਆਂ। ਤਿਆਰੀ ਵੀ ਕੋਈ ਜ਼ਿਆਦਾ ਦਿਨਾਂ ਦੀਆਂ ਕੱਚੀਆਂ ਨਹੀਂ ਮਿਲਣਗੀਆਂ, ਵੀ ਹਫਤਾ 8 ਦਿਨ, ਹਫਤਾ 8 ਦਿਨ ਇੱਥੇ ਕਿ ਸਮਾਂ ਲੈ ਕੇ ਜਾਂਦੀਆਂ ਹੋਣਗੀਆਂ। ਆਓ ਇੱਕ ਪਾਸਿਓਂ ਸ਼ੁਰੂਆਤ ਆਪਾਂ ਕਰ ਲੈਂਦੇ ਆ, ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਲੈ ਲੈਂਦੇ ਆ। ਆ ਜਾਓ ਜੀ। ਸੋ ਪਹਿਲੇ ਨੰਬਰ ਤੋਂ ਦੋਸਤੋ ਇੱਕ ਬਿਲਕੁਲ ਚੰਗੀ ਵੱਡੀ ਕੱਦ ਕਾਠੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ। ਚੰਗੀ ਜੰਮੀ ਪਲੀ ਆ, ਬਾਕੀ ਰਾਜੀ ਆ, ਵਜਨ ਲੋਡ ਪੂਰਾ ਵੇਖਦੇ ਆ, ਸਾਰੇ ਵੀਰਾਂ ਨੂੰ ਪਤਾ ਲੱਗ ਜਾਣਾ। ਤੇ ਗੁਰਵੰਤ ਵੀਰ, ਕੀ ਡਿਟੇਲ ਆ ਇਸ ਝੋਟੀ ਦੀ?
ਇਹ ਵੀਰ ਜੀ ਘਰ ਦੀ ਆਪਣੀ ਝੋਟੀ, ਆਪਾਂ ਘਰੋਂ ਸੇਲ ਕਰਨੀ ਆ।
ਘਰੋਂ ਸੇਲ ਕਰਦੇ ਪਏ ਆ।
ਹਾਂ, ਕੋਈ ਵਪਾਰ ਲੈਣ ਵਾਲੀ ਨਹੀਂ ਗੀ, ਆਪਾਂ ਘਰੋਂ ਸੇਲ ਕਰਨੀ ਆਪਦੀ। ਹਾਂਜੀ, ਹਾਂ, ਦੂਜਾ ਸੂਆ ਸੂਣੀ ਹੈ।
ਲੈ ਵੀ ਕਰੋ ਗੱਲ। ਦੂਜਾ ਸੂਆ ਦੋਸਤੋ ਸੂਣ ਵਾਲੀ ਆ ਤੇ ਘਰੋਂ ਝੋਟੀ ਵੀਰ ਸੇਲ ਕਰਦਾ ਪਿਆ।
ਹਾਂਜੀ,
ਮੱਝਾਂ ਦੋਸਤੋ ਇਸ ਘਰ ਦੀ ਗੱਲ ਕਰ ਲਈਏ ਤੇ ਪਹਿਲਾਂ ਪਿਛੋਕੜ ਵੀ ਜਿਹੜਾ ਘਰੇ ਮੱਝਾਂ ਰੱਖਣ ਰਖਾ ਦਾ ਵੀ ਆ, ਉਹ ਵੀ ਮੱਝਾਂ ਕਾਫੀ ਵੱਡੀਆਂ ਰੱਖੀਆਂ ਨੇ।
ਅਜੇ ਘੱਟੋ ਘੱਟ 10 ਦਿਨ ਨਹੀਂ ਸੂੰਦੀ।
ਠੀਕ ਆ।
ਹਾਂਜੀ,
ਤੇ ਗੁਰਵੰਤ, ਹੁਣ ਸੂਆ ਦੂਜਾ, ਪਹਿਲੇ ਸੂਬੇ ਦਾ ਕੀ ਰਿਕਾਰਡ ਰਿਹਾ ਇਹਦਾ?
ਪਹਿਲੇ ਸੂਏ ਨੇ 20 ਕਿਲੋ ਦੁੱਧ ਵੀਰ ਜੀ ਚਵਾਇਆ ਹੈ।
ਅੱਛਾ, ਬਹੁਤੇ ਵੀਰਾਂ ਨੇ ਮੰਨਣਾ ਨਹੀਂ ਵੀ ਪਹਿਲੇ ਸੂਬੇ 20 ਕਿਲੋ।
ਹਾਂਜੀ, ਕੋਈ ਨਹੀਂ ਵੀਰ ਜੀ, ਆਪਾਂ ਚੋਇਆ ਤੇ ਆਪਾਂ ਜੇ ਕੋਈ ਉਹ ਸੂੰਦਿਆਂ ਤੱਕ ਰਹਿ ਗਈ ਤੇ ਅਗਲੇ ਨੂੰ ਚਵਾ ਕੇ ਦੇ ਦਾਂ।
ਠੀਕ ਹੈ ਜੀ।
ਹਾਂਜੀ, ਹਾਂ, ਦੂਜਾ ਸੂਆ ਸੂਣਾ।
ਸੂਆ ਹੈ ਓਰੀਜਨਲ ਦੂਜਾ ਹੀ ਆ। ਠੀਕ ਹੈ ਜੀ। ਲਓ ਦੋਸਤੋ ਦੂਜਾ ਸੂਆ। ਅੱਛਾ, ਤੇ ਗੁਰਵੰਤ, ਮੰਨ ਲਾ ਕੋਈ ਸਾਈ ਬਿਆਨਾ ਕਰਦਾ, ਸਾਈ ਬਿਆਨਾ ਕਰਕੇ ਜੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਣਾ ਚਾਹੁੰਦਾ ਹੋਵੇ, ਕਿਉਂਕਿ ਪੈਸੇ ਹਰ ਇੱਕ ਦੀ ਆਪੋ ਆਪਣੀ ਪਸੰਦ ਦੇ ਹੁੰਦੇ, ਜਦੋਂ ਆਪਾਂ ਮੰਗਦੇ ਆ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ, ਆਪਦੀ ਤਸੱਲੀ ਕਰ ਸਕਦਾ। ਹਾਂਜੀ,
ਲਓ ਦੋਸਤੋ 20 ਕਿਲੋ ਪਹਿਲਣ ਇਸ ਝੋਟੀ ਨੇ ਦੁੱਧ ਪਾਇਆ।
ਇਹ ਨਹੀਂ ਕਹਿ ਤਾ ਕਿ ਆਪਾਂ ਚਵਾਵਾਂਗੇ, ਉਂਝ ਵੀ ਠੰਡੀ ਧੀਰੀ ਆ ਵੇਖੋ।
ਹਾਂ, ਲਓ ਵੀ ਦੋਸਤੋ, ਸੋ ਕਰਮਾਂ ਵਾਲੀ ਥੱਬਿਆਂ ਦੇ ਥੱਬੇ ਵਲੂਗੀ।
ਹਾਂਜੀ,
ਬਾਕੀ ਦਿਨ ਹਜੇ 10 ਦਿਨ ਨਹੀਂ ਸੂੰਦੀ ਤੇ ਚੌੜੀ ਪਿੱਠ ਪੁੜੇ ਦੀ ਆ, ਬਾਕੀ ਪਲੀ ਪੁਲੀ ਚੰਗੀ ਆ, ਸੰਭੀ ਚੰਗੀ ਆ, ਘਰ ਦੀ ਘਰੇਲੂ ਜਿਹੜੀ ਇਹ ਦੋਸਤੋ ਝੋਟੀ ਆ ਵੀਰ ਹੁਣਾਂ ਦੇ ਕੋਲ। ਤੇ
ਉਧਰੋਂ ਇਹ ਨਹੀਂ ਕਿ 20 ਚਵਾਉਂਦੀ ਤੇ ਮੁੜ ਕੇ ਨਿਰਾ ਪਾਣੀ 8 ਪੈਂਟ ਦਾ ਦੁੱਧ ਦਿੰਦੀ।
8 ਫੈਟ।
ਹਾਂਜੀ,
ਠੀਕ ਆ ਜੀ। ਤੇ ਮਤਲਬ ਗੱਲਾਂ ਪਰੇ ਦੀਆਂ ਪਰੇ ਹੀ ਆ ਫਿਰ।
ਹਾਂਜੀ।
ਠੀਕ ਆ। ਲਓ ਵੀ ਦੋਸਤੋ, ਝੋਟੀ ਬਹੁਤ ਸੋਹਣੀ ਆ, ਪਸੰਦ ਆਊਗੀ। ਜਿਹੜਾ ਵੀਰ ਕੋਈ ਚੰਗਾ ਸਾਫ ਸੁਥਰਾ ਪਸ਼ੂ ਧਨ ਖਰੀਦਣਾ ਚਾਹੁੰਦਾ, ਉਹ ਵੀਰ ਤੁਸੀਂ ਜ਼ਰੂਰ ਸੰਪਰਕ ਕਰਿਓ, ਕਿਉਂਕਿ ਬਹੁਤ ਵੀਰ ਪੈਸਾ ਚੱਕੀ ਖੜੇ ਨੇ ਤੇ ਉਵੇਂ ਦੀ ਬਰਾਬਰ ਦੀ ਚੀਜ਼ ਵੀ ਭਾਲਦੇ ਨੇ ਵੀ ਬਿਲਕੁਲ ਉਵੇਂ ਦੀ ਬਰਾਬਰ ਦੀ ਸਾਨੂੰ ਚੀਜ਼ ਵੀ ਮਿਲੇ। ਤੇ ਮੇਰਾ ਖਿਆਲ ਹੈ ਵੀ ਇੱਥੇ ਆਣ ਕੇ ਤੁਸੀਂ ਜ਼ਰੂਰ ਸੈਟੀਸਫਾਈ ਹੋਵੋਗੇ।
ਅਜੇ ਤਾਂ ਬਾਨਾ ਮੈਨ ਥੱਲੇ ਕੋਈ ਚੀਜ਼ ਨਹੀਂ ਬਣੀ ਇਹ।
ਅੱਛਾ, ਪੂਰੀ ਬਣਦੀ ਥੱਬਿਆਂ ਦੇ ਥੱਬੇ।
ਹਾਂਜੀ ਹਾਂਜੀ, ਅਜੇ ਬਹੁਤ ਚੰਗੀ ਬਾਨਾ ਥੱਲੇ ਨੇ।
ਠੀਕ ਹੈ ਜੀ।
ਹਾਂਜੀ,
ਤੇ ਗੁਰਵੰਤ ਖੋਲ ਕੇ ਮਾੜਾ ਕਰਾਈਏ ਦਰਸ਼ਨ। ਸੋ ਚੰਗੀ ਝੋਟੀ ਆ ਦੋਸਤੋ, ਵਜਨ ਲੋਡ ਪੂਰਾ। ਬਾਕੀ ਰਿਕਾਰਡ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ ਵੀ ਪਹਿਲੇ ਸੂਬਿਆਂ ਦੇ ਵਿੱਚ ਵੀ ਇਹਨੂੰ ਘਰੇ ਚੁਬਾਈ ਕੀਤੀ ਆ ਇਸ ਝੋਟੀ ਦੀ, ਤੇ ਚੰਗਾ ਦੁੱਧ ਭਰਿਆ ਇਹਨੇ। ਇਸ ਵਾਰ ਸੈਕਿੰਡ ਟਾਈਮਰ ਦੂਜਾ ਸੂਬਾ ਇਹ ਸੂਣ ਜਾ ਰਹੀ ਆ। ਤੇ ਬਾਕੀ ਦੋਸਤੋ ਕੱਦ ਕਾਠ ਕਰਮਾਂ ਵਾਲੀ ਦਾ ਬਹੁਤ ਜ਼ਿਆਦਾ ਪਿਆਰਾ, ਉੱਚੇ ਕੱਦ ਕਾਠ ਦੇ ਵਿੱਚ ਆ।
ਉਂਝ ਠੰਡੀ ਧੀਰੀ ਜਿੱਥੇ ਮਰਜ਼ੀ ਵੇਖੋ ਡੱਕਦੀ ਆਪਾਂ।
ਤੇ ਅੱਛਾ ਗੁਰਵੰਤ, ਮੰਨ ਲਓ ਵੀ ਹਜੇ ਜਿੰਨੀ ਕਰਮਾਂ ਵਾਲੀ ਉੱਪਰੋਂ ਆ ਬਣੀ ਥਣੀ ਆ, ਤਾਂ ਥੱਲੜੇ ਪਾਸਿਓਂ ਵੀ ਪੂਰੀ ਅਜੇ ਬੰਨੀ ਆ,
ਹਾਂਜੀ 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 ਹਾਂਜੀ, ਅਜੇ ਵੀਰ ਸਟਾਰਟਿੰਗ ਹੀ ਹੋਈ ਆ।
ਅਜੇ ਅੱਧੋ ਅੱਧ ਨਹੀਂ ਹੋਇਆ ਕੰਮ।
ਹਾਂਜੀ ਹਾਂਜੀ,
ਲੈ ਸੋ ਦੋਸਤੋ ਮੱਝ ਝੋਟੀ ਆਪਾਂ ਕਵਾਂਗੇ, ਕਿਉਂਕਿ ਝੋਟੀਆਂ ਦੇ ਵਿੱਚ ਆਉਂਦੀ ਆ, ਦੂਜਾ ਸੂਆ ਤੇ ਪਿਆਰੀ ਆ, ਪਸੰਦ ਆਊਗੀ ਤੁਹਾਨੂੰ। ਤੇ ਜਿਹੜੇ ਵੀਰ ਨੇ ਅੱਜ ਖਰੀਦਣੀ ਆ, ਤੁਸੀਂ ਬੇਸ਼ੱਕ ਸਾਈ ਬਿਆਨਾ ਕਰਕੇ ਆਪਦੀ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ। ਠੀਕ ਆ ਜੀ। ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ, ਬਾਕੀ ਸ਼ਰੀਫੀ ਬਹੁਤ ਜ਼ਿਆਦੀ ਆ, ਠੰਡੀ ਠੰਡੀ ਧੀਰੀ ਆ, ਸਲੱਗ ਸਲੁੱਗ ਬਹੁਤ ਜ਼ਿਆਦੀ। ਆ ਲਓ ਜੀ, ਆ ਲਓ, ਕਰੋ ਚੈੱਕ। ਸੋ ਬਹੁਤ ਖੂਬਸੂਰਤ ਪਸ਼ੂ ਧਨ। ਠੀਕ ਹੈ ਜੀ ਗੁਰਵੰਤ ਭਾਈ ਲੈ ਜਾਈਏ। ਤੇ ਟਾਵੀਆਂ ਟੱਲੀਆਂ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਇਹੋ ਜਿਹੀਆਂ ਵਿਖਾਈ ਦਿੰਦੀਆਂ ਨੇ, ਸੋ ਪਸ਼ੂ ਹਰ ਇੱਕ ਵੀਰ ਦੇਖਦਾ।
ਠੰਡੀ ਧੀਰੀ ਐਡੀ ਹੈ, ਜਦੋਂ ਸੂਪੀ ਮੱਝ ਧਾਰ ਤੇ ਚੁਆਈ ਕਰਾਊਗੀ।
ਠੀਕ ਹੈ ਜੀ,
ਹਾਂਜੀ, ਬੱਚਾ ਭਾਵੇਂ ਆਪਾਂ ਚੋ ਕੇ ਮਗਰੋਂ ਛੱਡ ਦਈਏ।
ਠੀਕ ਹੈ ਜੀ, ਵੀ ਇੱਥੋਂ ਤੱਕ ਸੀਲ ਸਲਾਗਾ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਜਿਹੜਾ ਬਿਲਕੁਲ ਨਸਲ ਜਾਤ ਵਾਲਾ ਪਸ਼ੂ ਆ, ਬਿਲਕੁਲ ਬਰੀਡ ਵਾਲਾ ਪਸ਼ੂ ਆ, ਉਹਨੇ ਆਪਦਾ ਆਪ ਵਿਖਾਉਣਾ ਜ਼ਰੂਰ ਆ। ਠੀਕ ਆ। ਤੇ ਕਰਮਾਂ ਵਾਲੀ ਬਹੁਤ ਚੰਗੀ ਸੇਵਾ ਸੰਭਾਲ, ਤੇ ਬਾਕੀ ਬਾਈ ਗੁਰਵੰਤ ਹੋਣਾ ਦੀ ਸੇਵਾ ਨੂੰ ਵੀ ਦਾਤ ਦੇਣੀ ਪੈਂਦੀ ਆ ਦੋਸਤੋ, ਵੀ ਕਾਫੀ ਚੰਗੀ ਸੋਹਣੀ ਸੇਵਾ ਦੇ ਵਿੱਚ ਪਲੀ ਆ। ਤੇ ਗੁਰਵੰਤ ਕੀ ਇਹਦੀ ਕਰਦੇ ਆ ਮੁੱਲ ਵਾੜੀ ਕੀ ਰਹੂਗਾ?
ਇਹਦੀ ਡਿਮਾਂਡ ਵੀ ਜੀ ਫੋਨ ਤੇ ਦੱਸਾਂ, ਜਿਹੜਾ ਵਿੱਚ ਚਾਹਵਾਨ ਉਹ ਲੈਣ ਵਾਲਾ ਦੱਸ ਦਾਂਗੇ।
ਅੱਛਾ, ਫੋਨ ਕਰੇ ਤੁਹਾਨੂੰ ਹੈ।
ਹਾਂਜੀ ਹਾਂਜੀ
ਠੀਕ ਹੈ। ਲਓ ਦੋਸਤੋ ਫੋਨ ਕਰ ਲਿਓ ਜਿਹੜਾ ਵੀਰ ਕੋਈ ਚਾਹਵਾਨ ਹੋਇਆ ਵੀਰਾਂ ਦਾ ਵੀ ਇਹਦੀ ਕੱਲੀ ਜਿਹੜੀ ਇਹ ਝੋਟੀ ਘਰੋਂ ਸੇਲ ਕਰਦੇ, ਇਹਦੀ ਡਿਮਾਂਡ ਆਪਾਂ ਫੋਨ ਤੇ ਕਰਾਂਗੇ।
ਹਾਂ ਹਾਂਜੀ,
ਬਾਕੀ ਹਰ ਇੱਕ ਪਸ਼ੂ ਦਾ ਮੁੱਲ ਹਰ ਵਾਰ ਜਿਹੜਾ ਦੋਸਤੋ ਸਾਹਮਣੇ ਵੀਡੀਓ ਦੇ ਵਿੱਚ ਪੇਸ਼ ਕਰ ਦਿੱਤਾ ਜਾਂਦਾ।
ਜਿੱਦਾਂ ਦੀ ਕੋਈ ਗਾਰੰਟੀ ਮੰਗੂ ਆਪਾਂ ਗਾਰੰਟੀ ਦੇ ਦਾਂਗੇ ਪਿੱਛੇ ਦੀ, ਥਣਾਂ ਦੀ। ਹਾਂਜੀ ਹਾਂਜੀ
ਠੀਕ ਹੈ ਜੀ, ਓਕੇ ਜੀ। ਲਓ ਦੋਸਤੋ ਪਹਿਲਣ ਜੇ ਕੋਈ ਲੈ ਕੇ ਜਾਂਦਾ ਪਹਿਲਾਂ ਸੂਣ ਤੋਂ ਤੇ ਗੱਭਣ ਪਸ਼ੂ ਦੀ ਇਹੋ ਗਰੰਟੀ ਆ ਵੀ ਥਣਾਂ ਦੀ, ਭਾਰ ਪੱਛੇ ਦੀ ਉਹ ਤਸੱਲੀ ਹੋਊਗੀ। ਬਾਕੀ ਦੁੱਧ ਦੀ ਵੀ ਨਾਲ ਦੀ ਨਾਲ ਦੇਣੀ ਪਊ, ਐ ਤਸੱਲੀ ਪੂਰੀ ਹੈ।
ਹਾਂਜੀ, ਦੁੱਧ ਦੀ ਵੀ ਗਾਰੰਟੀ ਹੋਊ ਆਪਣੀ। ਹਾਂਜੀ
ਚਲੋ ਬਗਾਨੇ ਪਸ਼ੂ ਹੁਣ ਆਪਣੇ ਜਿਹੜੇ ਵਪਾਰ ਦੀ ਲੈਣ, ਇਹਨਾਂ ਦਾ ਪਤਾ ਨਹੀਂ ਹੁਣ ਪਿਛਲੀ ਸੂਬੇ ਕਿੰਨੇ ਦਿੱਤਾ, ਉਹਦਾ ਪਿਛਲੇ ਸੂਬੇ ਦੇ ਹਿਸਾਬ ਨਾਲ ਤੁਸੀਂ ਦੱਸਦੇ ਆ ਵੀ 18-20 ਲੀਟਰ ਚ ਹੋਇਆ।
ਹਾਂਜੀ ਹਾਂਜੀ ਹਾਂਜੀ, ਆਪਾਂ ਚੋਇਆ ਆਪਦੇ ਹੱਥੀਂ।
ਚਲੋ ਵਧੀਆ ਗੱਲ।
ਹਾਂਜੀ
ਤੇ ਅੱਗੇ ਆ ਗਈ ਆਪਣੇ ਕੋਲ ਝੋਟੀ, ਇਹਦੀ ਡਿਟੇਲ ਕਰੀਏ ਸਾਂਝੀ ਗੁਰਵੰਤ।
ਹਾਂਜੀ, ਇਹ ਵੀ ਦੂਜਾ ਸੂਆ ਸੂਣੀ ਹੈ।
ਦੂਜਣ ਝੋਟੀ ਇਹ ਵੀ ਦੋਸਤੋ ਸੂੰਦੀ ਆ, ਜੰਮੀ ਪਲੀ ਇਹ ਵੀ ਕਰਮਾਂ ਵਾਲੀ ਚੰਗੀ ਖਾਸੀ ਜੰਮੀ ਪਲੀ ਆ।
ਤੇ ਪਿੱਠ ਪੂੜਾ ਵੀ ਕਾਫੀ ਸੋਹਣਾ, 2-2 2.5-2.5 ਫੁੱਟ ਜਿਹੜਾ, 2 ਫੁੱਟ ਜਿਹੜਾ ਦੋਸਤੋ ਚੌੜਾ ਪਿੱਠ ਪੂੜਾ।
ਇਹ ਕਾਲੀ ਲੋਹੀ ਜੀ।
ਤੇ ਇਹ ਵੀ ਚੰਗੀ ਝੋਟੀ ਰਿਕਾਰਡ ਕੂੜੇ ਦਾ।
ਹਾਂਜੀ ਹਾਂਜੀ।
ਠੀਕ ਹੈ। ਤੇ ਗੁਰਵੰਤ, ਸੂਆ ਦੂਜਾ ਤੇ ਹੈ, ਤਿਆਰੀ ਤੇ ਕਿ ਲੈ ਜੂ 2 4 5 ਦਿਨ ਹੋਰ?
ਨਹੀਂ, ਇਹ ਹਫਤਾ ਲੈ ਜਾਓ ਵੀਰ ਜੀ, ਹਫਤਾ ਨਹੀਂ ਸੌਂਦੀ ਜੀ।
ਲਓ ਜੀ, ਹਫਤਾ ਦੋਸਤੋ ਕੱਢਦੀ ਆ।
ਹਾਂਜੀ।
ਠੀਕ ਹੈ। ਤੇ ਦੁੱਧ ਬਾਕੀ ਸਟਰਕਚਰ ਨੂੰ ਵੇਖ ਕੇ ਪਤਾ ਲੱਗ ਜਾਣਾ ਵੀਰਾਂ ਨੂੰ ਵੀ ਦੁੱਧ ਇਹ ਵੀ ਝੋਟੀ ਚੰਗਾ ਖਾਸਾ ਭਰ ਦੂਗੀ। ਬਾਕੀ ਕੋਈ ਦਾਅਵਾ ਨਹੀਂ ਹੈਗਾ ਦੋਸਤੋ ਕਿੰਨਾ ਦਵੇ, ਬਾਕੀ ਆਰਡਰ ਤੋਂ ਵੇਖ ਕੇ ਪਤਾ ਲੱਗ ਜੂ, ਇੱਕ ਜੱਜਮੈਂਟ ਹੋ ਜੂਗੀ ਵੀ ਸੋਹਣੀ ਚਵਾਈ ਕਰਾ ਦੂ। ਠੀਕ ਹੈ ਜੀ, ਆਹ ਲਾ। ਸੋ ਵੇਨ ਵੂਨ ਮਿਲਕ ਵੇਨ ਵੀ ਕਾਫੀ ਸੋਹਣੀਆਂ ਵਾਲ ਖਾਂਦੀਆਂ ਹੋਈਆਂ ਆ ਤੁਹਾਨੂੰ ਨਜ਼ਰ ਆਉਣਗੀਆਂ। ਆਹ ਲਓ ਜੀ, ਆਹ ਕਰੋ ਚੈੱਕ। ਠੀਕ ਹੈ ਜੀ। ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ, ਛੋਟੀ ਜੀ ਸਿੰਗੀ ਆ, ਬਹੁਤ ਪਿਆਰੀ ਝੋਟੀ ਆ, ਚੰਗੀ ਪਲੀ ਆ।
ਇਹ ਪੂਰੀ ਜਾਤ ਪਾਤ ਵਾਲੀ ਝੋਟੀ। ਹਾਂਜੀ।
ਠੀਕ ਹੈ ਜੀ। ਸੋ ਥੱਬਿਆਂ ਦੇ ਥੱਬੇ ਕਰਮਾਂ ਵਾਲੀ, ਬਾਕੀ ਪਿੱਠ ਪੁੱਠੇ ਤੋਂ ਤੁਸੀਂ ਵੇਖ ਕੇ ਅੰਦਾਜ਼ਾ ਲਾ ਲਓ ਦੋਸਤੋ ਵੀ ਚੰਗੀ ਜੰਮੀ ਪਲੀ ਆ, ਚੰਗੀ ਸੋਹਣੀ ਸੇਵਾ ਦੇ ਵਿੱਚ। ਇਹ ਵੀ ਖੋਲ ਕੇ ਗੁਰਵੰਤ ਕਰੀਏ ਪੇਸ਼। ਸੋ ਪਸ਼ੂ ਜਿਹੜੇ ਦੋਸਤੋ ਚੰਗੇ ਖਾਸੇ ਪਸ਼ੂ ਆਉਂਦੇ ਆ, ਬਾਕੀ ਟੌਪ ਟੌਪ ਦੇ ਪਸ਼ੂ ਆਉਂਦੇ ਆ, ਚੰਗੇ ਥਾਵਾਂ ਤੋਂ ਪਸ਼ੂ ਨਿਕਲਦੇ ਆ। ਤੇ ਮੱਝਾਂ ਜਿਹੜੀਆਂ ਦੋਸਤੋ ਜਿਹੋ ਜਿਹੇ ਪੈਸੇ ਕਿਸੇ ਵੀਰ ਨੇ ਖਰਚ ਕਰਨੇ ਆ, ਜਿੰਨੀ ਕੁ ਸ਼ੋਰਟੀ ਤੁਸੀਂ ਭਾਲਦੇ ਜੇ ਵੀ ਇੰਨੇ ਕੁ ਮਿਲਕ ਵਾਲਾ ਪਸ਼ੂ ਖਰੀਦਣਾ, ਉਹ ਜਿਹਾ ਪਸ਼ੂ ਕਈ ਵਾਰਾਂ ਦੋਸਤੋ ਆ ਜਾਂਦਾ ਇਸ ਘਰੇ, ਤੇ ਚੰਗੇ ਦੁੱਧ ਵਾਲਾ, ਚੰਗੇ ਮਿਲਕ ਰਿਕਾਰਡ ਵਾਲਾ। ਆਹ ਲਓ।
ਐਨੂੰ ਆ।
ਸੋ ਬਾਕੀ ਚੰਗਾ ਜ਼ੋਰ ਲੱਗ ਜਾਂਦਾ ਦੋਸਤੋ ਜਦੋਂ ਇਹੋ ਜਿਹੇ ਪਸ਼ੂ ਦੀ ਸੇਵਾ ਕਰਨੀ ਹੋਵੇ। ਤੇ ਹਫਤਾ 6 ਦਿਨ ਹਜੇ ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਠੀਕ ਹੈ ਜੀ, ਹਫਤਾ 6 ਦਿਨ ਕੱਢ ਜੂਗੀ ਕਰਮਾਂ ਵਾਲੀ।
ਹਾਂਜੀ ਹਾਂਜੀ।
ਸੋ ਵਿਰਲਾਂ ਬੁਰਲਾਂ ਵੀ ਚੰਗੀਆਂ ਸਪੈਸ਼ਲ ਆ। ਸੋ ਮਰਲਿਆਂ ਦੀਆਂ ਮਰਲੇ ਵੰਡਾਂ ਨੇ ਤੇ ਪਸੰਦ ਆਉਣਗੇ ਤੁਹਾਨੂੰ ਥਣ। ਥਣ ਵੀ ਬਹੁਤ ਪਸੰਦੀਦਾਰ ਆ ਦੋਸਤੋ, ਵਿਰਲਾਂ ਬੁਰਲਾਂ ਕਾਫੀ ਸੋਹਣੀਆਂ। ਤੇ ਕੋਈ ਵੀਰ ਇਹ ਨਹੀਂ ਆਖੂਗਾ ਵੀ ਚਾਰ ਥਾਣਾ ਚੌਂ ਥਾਣਾਂ ਦੇ ਵਿੱਚ ਵਿਰਲ ਘੱਟ ਆ। ਵਿਰਲ ਵੇਖੋ ਤੁਸੀਂ ਕਿੰਨੀ ਕਿੰਨੀ ਆ। ਠੀਕ ਆ ਜੀ।
ਇੱਕੋ ਜਿਹੀ ਵਿਰਲਾ ਚੌਂਥਣਾ ਦਾ ਡੋਡੀ।
ਹਾਂ, ਲੈ ਵੀ।
ਹਾਂਜੀ।
ਅੱਛਾ ਗੁਰਵੰਤ, ਕੀ ਮੁੱਲ ਕਰਦੇ ਇਹਦਾ?
ਇਹਦੀ ਡਿਮਾਂਡ ਸਹੀ ਜਿਹੜੀ ਵੀਰ ਜੀ 1,10,000।
1.10।
ਹਾਂਜੀ।
ਅੱਛਾ ਜੀ, ਤੇ ਕੀ ਮਾਨਤਾਨ ਵਿੱਚ ਰਹੂਗਾ
ਉਹ ਚੋਂ ਕੋਈ ਮਾਨਤਾਨ ਹੋ ਜਾਊਗਾ।
1.10 ਚੋਂ?
ਹਾਂਜੀ
ਠੀਕ ਹੈ ਜੀ। ਲਓ ਦੋਸਤੋ, 1,10,000 ਦੇ ਵਿੱਚੋਂ ਛੋੜ ਛੱਪਾ ਮਾਨਤਾਨ ਹੋਊਗਾ ਤੇ ਕੋਈ ਵੀਰ ਆਪਦਾ ਕਾਲ ਕਰੇ, ਠੀਕ ਹੈ, ਸੰਪਰਕ ਕਰੇ। ਅਗਲੀ ਆਪਣੇ ਕੋਲ ਜਿਹੜੀ ਇਹ ਆ ਗਈ ਝੋਟੀ, ਇਹ ਵੀ ਗੱਭਣ
ਹਾਂਜੀ। ਇਹ ਵੀ ਗੱਭਣ, ਪਹਿਲਾ ਸੂਆ ਸੂਣੀ ਜੀ।
ਹੈ, ਪਹਿਲਣ ਸੁੰਦੀ ਆ।
ਹਾਂਜੀ, ਇਹ ਪਹਿਲਾਂ ਸੂਣੀ ਜੀ।
ਲੈ ਲਓ ਦੋਸਤੋ, ਪਹਿਲਾ ਸੂਆ ਇਹ ਝੋਟੀ ਸੋਹਣੀ ਆ ਤੇ ਆਹ ਫੇਸ ਕੁਆਲਿਟੀ ਤੋਂ ਜੇ। ਠੀਕ ਆ। ਸੋ ਥਣ ਥੁਣ ਬਹੁਤ ਵਧੀਆ, ਬਾਕੀ ਲੇਵਾ ਆਰਡਰ ਬਹੁਤ ਸੋਹਣਾ ਬਣਾ ਕੇ ਤਿਆਰ ਕਰੀ ਖੜੀ ਕਰਮਾਂ ਵਾਲੀ। ਆਹ ਲਓ।
ਠੀਕ ਹੈ ਜੀ।
ਵਜਨ ਵਟਾ ਬਹੁਤ ਚੰਗਾ ਪਹਿਲਾਂ ਦੇ ਹਿਸਾਬ ਨਾਲ।
ਹਾਂ, ਨਹੀਂ ਵਜਨ ਵੀ ਚੰਗਾ, ਭਾਰੀ ਆ।
ਹਾਂਜੀ, ਵੱਡੀਆਂ ਮੱਝਾਂ 'ਚ ਆਉਂਦੀ।
ਹਾਂ, ਲਓ ਦੋਸਤੋ, ਮੀਡੀਅਮ ਤੋਂ ਜਿਹੜੀ ਥੋੜੀ ਜਿਹੀ ਪਲੱਸ ਹਾਈਟ ਵੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦੀ ਆ। ਪਹਿਲਣ ਇਹ ਝੋਟੀ ਸੋਹਣੀ ਆ, ਠੀਕ ਆ ਜੀ। ਤੇ ਥੋੜਾ ਜਿਹਾ ਮੈਨੂੰ ਤਾਂ ਕਿਤੇ ਨਾ ਕਿਤੇ ਪੁੱਜ ਕੇ ਬਣੀ ਬੁਣੀ ਹੋਊਗੀ ਹਨਾ।
ਹਾਂਜੀ ਹਾਂਜੀ,
ਹਾਂ ਗੁਰਵੰਤ, ਹੈ ਤਿਆਰੀ ਹੈ, ਲੈ ਜੂ ਕੋਈ 2-3 ਦਿਨ।
ਆ ਇੰਨੇ ਕੀ ਲਊਗੀ ਇਹ 2-3 ਦਿਨ ਹੀ ਕੋਈ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਥੋੜੀ ਜੀ ਤਿਆਰੀ ਤੇ ਹੀ ਆ, ਬਾਕੀ ਆਰਡਰ ਕੁਆਲਿਟੀ ਵੇਖ ਕੇ ਤੁਹਾਨੂੰ ਪਤਾ ਲੱਗ ਜਾਣਾ।
ਬਹੁਤ ਸੋਹਣੀ ਤਿਆਰ ਕੀਤਾ ਲੇਵਾ ਨੇ।
ਠੀਕ ਆ, ਸੋਹਣਾ ਲੇਵਾ, ਬਾਕੀ ਵਿਰਲਾਂ ਬੁਰਲਾਂ ਬਹੁਤ ਸੋਹਣੀਆਂ ਨੇ, ਥਣ ਥੁਣ ਆਪਸੀ ਨਖੇੜ ਬਹੁਤ ਪਿਆਰਾ। ਠੀਕ ਆ ਜੀ। ਤੇ ਖੋਲ ਕੇ ਇਹ ਵੀ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਚੰਗੀ ਝੋਟੀ ਆ, ਪਹਿਲਣ ਝੋਟੀ ਸੋਹਣੀ ਆ, ਠੀਕ ਆ ਜੀ। ਤੇ ਹਰ ਇੱਕ ਵੀਰ ਡਿਮਾਂਡ ਕਰਦਾ ਵੀ ਪਹਿਲਾ ਦੂਜਾ ਸੂਆ ਪਸ਼ੂ ਨਵਾਂ ਖਰੀਦਿਆ ਜਾਵੇ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਤੋਰ ਲਗੇ, ਸਿੱਧਾ ਤੋਰ ਲਾਉਣ। ਬਾਕੀ ਗੁਰਵੰਤ ਤਸੱਲੀ ਆ ਭਾਰ ਪਿੱਛੇ ਦੂਜਾ ਤੀਜਾ ਦੀ।
ਹਾਂਜੀ, ਪਿੱਛੇ ਦੀ ਵੀਰ ਜੀ ਆਪਣੀ ਗਾਰੰਟੀ ਹੋਊਗੀ। ਹਾਂਜੀ
ਹਾਂ, ਜਿਹੜੇ ਸਾਰੇ ਮਿਲ ਗਏ ਅੱਜ ਪਸ਼ੂ ਜ਼ਿਆਦਾਤਰ ਗੱਭਣ ਹੀ ਆ ਆਪਣੇ ਕੋਲ।
ਹਾਂਜੀ,
ਠੀਕ ਹੈ ਜੀ,
ਸਾਰੀਆਂ ਮੱਝਾਂ ਦੀ ਪਿੱਛੇ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ ਜੀ, ਠੀਕ ਆ, ਤੋਰ ਲਗੇ ਜੀ। ਲਓ ਜੀ। ਸੋ ਦੋਸਤੋ, ਤੀਜੇ ਨੰਬਰ ਤੇ ਆਪਾਂ ਇਹ ਝੋਟੀ ਤੁਹਾਨੂੰ ਦਿਖਾਤੀ ਆ, ਤੇ ਝੋਟੀ ਚੰਗੀ ਆ, ਪਿਆਰੀ ਆ। ਬਾਕੀ ਰੇਟ ਪੁੱਛ ਲੈਂਦੇ ਆ। ਗੁਰਵੰਤ, ਕੀ ਮੁੱਲ ਕਰਾਂਗੇ ਇਹਦਾ?
ਇਹਦੀ ਡਿਮਾਂਡ ਵੀਰ ਜੀ 95,000।
95।
ਹਾਂਜੀ
ਠੀਕ ਹੈ ਜੀ। ਤੇ ਬਾਕੀ ਮਾਨਤਾਨ ਚਲੋ ਹਰ ਇੱਕ ਪਸ਼ੂ ਦੇ ਵਿੱਚ ਹੁੰਦਾ ਰਹਿੰਦਾ।
ਹਾਂਜੀ,
ਠੀਕ ਆ। ਸੋ 95,000 ਦੀ ਇਹਦੀ ਦੋਸਤੋ ਮੰਗ ਕੀਤੀ ਹੈ ਵੀਰ ਨੇ, ਬਾਕੀ ਵਿੱਚੋਂ ਛੋਟ ਛੱਪਾ ਹੁੰਦਾ ਰਹੂਗਾ ਜਿਹੜਾ ਕੋਈ ਵੀਰ ਆਊਗਾ ਖਰੀਦਦਾਰ। ਸੋ ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ ਝੋਟੀ ਦੇ ਵਿੱਚ।
ਭਾਵੇਂ ਪਹਿਲਾਂ ਨਹੀਂ ਆ, ਪਹਿਲੇ ਸੂਏ ਹੀ 12 ਕਿਲੋ ਦੁੱਧ ਦੇ ਦੂਗੀ ਸੰਧੂ ਸਾਹਿਬ। ਹਾਂਜੀ
ਹਾਂ, ਚਲੋ ਇਹਨਾਂ ਤੋਂ ਤਾਂ ਕੀ ਝੋਟੀ ਨਹੀਂ, ਬਾਕੀ ਆਰਡਰ ਆਰਡਰ ਦੀ ਕੁਆਲਿਟੀ ਚੰਗੀ ਸੋਹਣੀ ਆ, ਬਰੀਕੀ ਬਰੂਕੀ ਪੂਰੀ ਆ ਤੇ ਪਸੰਦ ਆਊਗੀ।
ਹਾਂਜੀ,
ਅਗਲੇ ਬੰਨੇ ਆ ਜਿਹੜੀ ਆਪਣੇ ਕੋਲ ਝੋਟੀ ਆ, ਇਹਦਾ ਦੂਜਾ, ਇਹ ਦਿਨ ਹਜੇ ਲੈ ਜੂ ਹਨਾ।
ਇਹ ਦੂਜਾ ਸੂਆ ਸੂਣੀ ਵੀਰ ਜੀ। ਹਾਂਜੀ, ਇਹ ਹਫਤਾ ਲੈ ਜੂ ਜੀ।
ਲਓ ਜੀ, ਦੂਜਾ ਸੂਬਾ ਦੋਸਤੋ, ਹਫਤਾ ਸਮਾਂ ਕੱਢ ਜੂਗੀ।
ਹਾਂਜੀ ਹਾਂਜੀ, ਬਹੁਤ ਚੰਗੀ ਬਣ ਜੂਗੀ ਥੱਲੇ ਸੋਹਣੀ,
ਸੋ ਆ ਲਓ।
ਸ਼ਾਹੀ ਸ਼ੋਈ ਬਹੁਤ ਚੰਗੀ, ਸਿੰਗੀ ਬਹੁਤ ਚੰਗੀ ਲੱਗੀ ਇਹਨੂੰ।
ਠੀਕ ਹੈ ਜੀ। ਸੋ ਸਿੰਗ ਸੁੰਗ ਵੇਖੋ, ਬਿਲਕੁਲ ਛੋਟਾ ਜਿਹਾ ਸਿੰਗ ਹੈ, ਸੂਆ ਦੂਜਾ ਹੈ।
ਹਾਂਜੀ, ਦੂਜਾ ਸੂਆ।
ਲੈ ਵੀ ਠੀਕ ਆ। ਤੇ ਗੁਰਵੰਤ ਖੋਲ ਕੇ ਕਰ ਦਈਏ ਵੀ ਸਾਹਮਣੇ। ਸੋ ਪਸ਼ੂ ਦੋਸਤੋ ਅੱਜ ਤੁਹਾਨੂੰ ਦੱਸਿਆ ਵੀ ਸਾਰੇ ਇੱਕ ਹਿਸਾਬ ਦੇ ਗੱਭਣ ਹੀ ਆ, ਤਿਆਰੀ ਵਾਲੇ ਪਸ਼ੂ ਆ, ਕੋਈ 5-5 7-7 ਦਿਨਾਂ ਤੱਕ ਸੂੰਦੇ ਆ। ਦੂਜੇ ਦੂਜੇ ਸੂਬੇ, ਤੀਜੇ ਤੀਜੇ ਸੂਬੇ ਪਸ਼ੂ ਅੱਜ ਤੁਹਾਨੂੰ ਦਿਖਾਉਣ ਡਏ ਆਪਾਂ। ਤੇ ਦੂਜਾ ਸੂਬਾ ਇਹ ਝੋਟੀ ਸੂਣ ਜਾ ਰਹੀ ਆ, ਹਫਤਾ 8 ਦਿਨ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਠੀਕ ਆ ਜੀ। ਤੇ ਥਣ ਥੁਣ ਇਹਦਾ ਵੀ ਕਮਾਲ ਦਾ ਹੀ ਆ, ਆਰਡਰ ਆਰਡਰ ਦੀ ਕੁਆਲਿਟੀ ਚੰਗੀ।
ਠੀਕ ਆ ਜੀ, ਠੀਕ ਆ। ਹਾਂ ਗੁਰਵੰਤ ਮੋੜ ਲਈਏ ਬਾਈ। ਸੋ ਬਾਕੀ ਦੋਸਤੋ ਜੰਮੀਆਂ ਪਲੀਆਂ ਪੂਰੀਆਂ ਨੇ, ਪੂਰੀਆਂ ਰਾਜੀ ਨੇ, ਵਜਨਦਾਰ ਨੇ। ਸੋ ਨੋ ਡਾਊਟ ਵੀ ਕੋਈ ਲਿੱਸਾ ਫਿੱਕਾ ਪਸ਼ੂ ਨਹੀਂਗਾ, ਜਿੰਨੀਆਂ ਕਰਮ ਵਾਲੀਆਂ ਬਾਕੀ ਹੈ ਗੱਭਣ ਤੇ ਜਿੰਨੀਆਂ ਵੀ ਆਪਦੇ ਆਪਦੇ ਵਜੂਦ ਵਿੱਚ ਪੂਰੀਆਂ ਨੇ। ਤੇ ਗੁਰਵੰਤ ਇਹਦਾ ਫਿਰ ਮੁੱਲ?
ਇਹਦੀ ਡਿਮਾਂਡ ਵੀਰ ਜੀ 95,000।
95।
ਹਾਂਜੀ।
ਠੀਕ ਆ ਜੀ। ਥੱਲੇ ਨਾ ਹੋਊਗੀ ਕਿ ਕਰ ਦੋਗੇ ਮਾਨਤਾਨ?
ਕੋਈ ਨਹੀਂ, ਹੋ ਜਾਊਗਾ ਮਾਨਤਾਨ ਹੋ ਜਾਊਗਾ ਜੋ।
ਠੀਕ ਆ ਜੀ, 95,000 ਚੋਂ।
ਹਾਂਜੀ ਹਾਂਜੀ।
ਲਓ ਜੀ, ਆਹ ਆ ਗਈ ਆਪਣੇ ਕੋਲ ਜਿਹੜੀ ਮੈਂ
ਇਹ ਮਗਰਲੇ ਥਾਂ ਦੀ ਤਿਲ ਜੇ, ਤੀਜਾ ਸੂਆ ਸੂਣੀ ਜੇ।
ਮਗਰਲੇ ਤੀਜੇ ਸੂਏ ਸੂਣੀ ਹੈ, ਮਗਰਲੇ ਥਣੋਂ ਤਿਲ।
ਹਾਂਜੀ
ਹਾਂ, ਮੱਝ ਪੂਰੀ ਸੀ ਗੁਰਵੰਤ ਸਿਆਂ ਜੇ ਹਨਾ।
ਹਾਂਜੀ। ਮੱਝ ਤਾਂ ਬਹੁਤ ਚੰਗੀ।
ਹਾਂ, ਮਗਰਲੇ ਥਣੋਂ ਤਿਲ ਨਾ ਹੁੰਦੀ, ਦਾਗ ਨਾ ਹੁੰਦਾ ਤੇ ਫਿਰ ਤਾਂ ਮੈਂ ਤਾਂ ਬੜੀ ਸੀਗੀ ਕਹਿੰਦੀ ਕੌਂਦੀ ਹੈ।
ਹਾਂਜੀ।
ਲੈ ਹੈ ਤਿਆਰੀ ਅੱਜ ਭਲਕੀ ਨਵਾਈ ਧਵਾਈ ਤਾਂ ਹੀ ਨਹੀਂ ਗਈ।
ਆ ਤਿਆਰੀ ਜੀ ਬਿਲਕੁਲ। ਆ ਤਾਈਆਂ ਨੇ ਨਵਾਈ ਮੱਝ ਤਿਆਰੀ ਚ, ਹੋ ਸਕਦਾ ਅੱਜ ਰਾਤ ਨੂੰ ਸੂਵੇ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਹੈ ਪ੍ਰੋਪਰ ਤਿਆਰੀ ਆ। ਮਗਰਲੇ ਥਣੋਂ ਤੁਹਾਨੂੰ ਦਿਖਾਵਾਂਗੇ ਤਸੱਲੀ ਦੇ ਨਾਲ, ਕਬਹਿਣੀ ਵਾਲੇ ਮਗਰਲੇ ਥਣੋਂ ਤਿਲ ਆ। ਬਾਕੀ ਚੱਡਾ ਚੁੱਡਾ ਬੜਾ ਸੋਹਣਾ ਕਰਮਾਂ ਵਾਲੀ ਦਾ, ਚੰਗਾ ਡਬਲ ਚੱਡਾ ਤੇ ਸੋਹਣੇ ਥਣ ਭਾਂਡੇ ਦੀ ਆ।
ਵਜਨ ਲੋਡ ਬਹੁਤ ਜ਼ਿਆਦਾ।
ਬਾਕੀ ਇੱਕ ਥਣੋਂ ਜਿਹੜਾ ਮਗਰੋਂ ਤੇਲ ਹੀ ਤੇਲ ਆ। ਬਾਕੀ ਮੂੰਹ ਮੱਥਾ ਬਿਲਕੁਲ ਛੋਟਾ ਜਿਹਾ ਸਿੰਗ ਆਹ, ਫੇਸ ਕੁਆਲਿਟੀ ਹੈ ਵੀ ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ, ਬਿਲਕੁਲ ਪਿਛਲੇ ਪਾਸਿਓਂ ਦੋਸਤੋ ਥੱਬਿਆਂ ਦੇ ਥੱਬੇ ਪਿੱਠ ਪੁੜੇ ਦੇ ਵਿੱਚ ਆ। ਚੰਗੀ ਰਾਜੀ ਸੰਭੀ ਸੁੰਭੀ ਚੰਗੀ ਆ।
ਸੰਧੂ ਸਾਹਿਬ 12 ਕਿਲੋ ਤੋਂ ਪਲੱਸ ਹੀ ਦੇਊਗੀ, 16 ਕਿਲੋ ਦੁੱਧ ਦਿੱਤਾ ਨੇ।
ਅੱਛਾ ਜੀ,
ਚੌਂ ਥਣਾਂ ਦੇ ਪਿਛਲੇ ਸੂਏ ਉਹਨਾਂ ਦਾ ਕਹਿਣਾ ਕਿ 16 ਕਿਲੋ ਦਾ ਚੋਇਆ ਥੱਲੇ,
ਅੱਛਾ ਪਹਿਲਾਂ ਦਿੱਤਾ ਸੀ 16, ਹੁਣ
ਹਾਂਜੀ, 16 ਕਿਲੋ। ਹਾਂਜੀ, ਹੁਣ ਇਹ 12 ਤੋਂ ਪਲੱਸ ਹੀ ਦੇਊਗੀ।
ਕਿਉਂਕਿ ਇੱਕ ਤੁਹਾਨੂੰ ਤਿਲ ਹੋ ਗਈ ਆ, ਮਗਰਲੇ ਥਣੋਂ ਦੁੱਧ ਜ਼ਿਆਦਾ ਹੁੰਦਾ।
ਤੇਲ ਹੋ ਗਈ, 12 ਤੋਂ ਪਲੱਸ ਹੀ ਦੇਊਗੀ। ਹਾਂਜੀ, ਕੋਈ ਨਹੀਂ, ਜ਼ਿਆਦਾ ਤਾਂ ਤਾਈਓ 4 ਕਿਲੋ ਛੱਡਤਾ ਨਾ।
ਹਾਂ ਵੀ 12 ਫਿਰ ਵੀ ਨਹੀਂ ਟੁੱਟਦੀ।
ਹਾਂ, 12 ਤੋਂ ਨਹੀਂ ਟੁੱਟਦੀ।
ਠੀਕ ਆ ਜੀ। ਲਓ ਦੋਸਤੋ, 12 ਕਿਲੋ ਫਿਰ ਵੀ ਦੁੱਧ ਵੀਰਾਂ ਦਾ ਦਊਗੀ ਜਿਹੋ ਜਿਹਾ ਥਣ ਭਾਂਡਾ ਹੈ, ਕਿਉਂਕਿ 15 ਪਲੱਸ ਇਹਨੇ ਦੁੱਧ ਪਾਇਆ ਪਹਿਲੇ ਸੂਬਿਆਂ ਦੇ ਵਿੱਚ।
ਸਾਰੀਆਂ ਮੱਝਾਂ ਚੋਂ ਜ਼ਿਆਦੀ ਹੈ ਜੀ।
ਹਾਂ, ਸੋ ਕਰਮਾਂ ਵਾਲੀ ਬਹੁਤ ਖੂਬਸੂਰਤ ਆ, ਪਰ ਇੱਕ ਤੁਹਾਨੂੰ ਤੇਲ ਹੀ ਤੇਲ ਆ। ਬਾਕੀ ਕੋਈ ਵੀਰ ਨੇ 10 ਲੀਟਰ 11 12 11 12 ਲੀਟਰ ਤੱਕ ਵੀ ਦੁੱਧ ਤੁਸੀਂ ਚੋ ਸਕਦੇ ਜੀ। ਤੇ ਗੁਰਵੰਤ ਖੋਲ ਕੇ ਕਰੀਏ ਪੇਸ਼। ਅੱਜ ਭਲਕ ਦੋਸਤੋ ਤਿਆਰੀ ਤੇ ਆ, ਪੁੜੇ ਪੜੇ ਨਵਾਏ ਆ। ਠੀਕ ਹੈ ਜੀ, ਪੁੜੇ ਪੜੇ ਤੋੜੇ ਆ, ਬਾਕੀ ਸੂਪ ਹੋਊਗੀ ਅੱਜ ਭਲਕ, ਦਿਹਾੜੀ ਡੰਗ ਟਪਾ ਗਈ ਤੇ ਟਪਾ ਗਈ।
ਤਾਂ ਹੀ ਨਹੀਂ ਆਪਾਂ ਨਵਾਈ ਨੂੰ ਹੋਈ।
ਕੋਈ ਸਫ਼ਰ 'ਚ ਜਾਂਦਿਆਂ ਸੂ ਸਕਦੀ, ਹੋ ਸਕਦਾ ਅੱਜ ਭਲਕ ਘਰੇ ਵੀ ਸੂਪੇ। ਬਾਕੀ ਉਹਦੀ ਤੁਸੀਂ ਡਿਟੇਲ ਬਾਈ ਗੁਰਵੰਤ ਸਿੰਘ ਹੋਣਾ ਤੋਂ ਲੈ ਲਿਓ, ਜਿਹੜਾ ਕੋਈ ਵੀਰ ਸੌਦਾ ਕਰੂਗਾ। ਠੀਕ ਆ। ਸੋ ਚੰਗੀ ਕਰਮਾਂ ਵਾਲੀ, ਚੰਗੀ ਸੇਵਾ ਸੰਭਾਲ ਦੇ ਵਿੱਚੋਂ ਆਈ ਆ। ਠੀਕ ਆ ਜੀ। ਤੇ ਬਾਕੀ ਸੇਵਾ ਸੰਭਾਲ ਵਾਲੇ ਪਾਸਿਓਂ ਤੇ ਰਾਜੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ। ਠੀਕ ਆ। ਬਾਕੀ ਜ਼ੋਰ ਨੇ ਤੇ ਲਹੂ ਪਿੱਤ ਨੇ ਦੋਸਤੋ ਦੁੱਧ ਕੱਢਣਾ ਹੁੰਦਾ, ਬਾਕੀ ਦੁੱਧ ਕਰਮਾਂ ਵਾਲੀ ਫਿਰ ਵੀ ਚੰਗਾ ਸੋਹਣਾ ਪਾ ਦੂਗੀ। ਤੇ ਠੰਡੀ ਧੀਰੀ ਆ, ਸਲੱਗ ਸਲੂਗਾ ਪੂਰੀ ਵੇਖਿਆ ਜੇ, ਧਿਆਨ ਨਾਲ ਤੋਰ ਦੇ। ਹਾਂ ਤੋਰ ਦਿਆ ਜੀ।
ਠੀਕ ਆ ਗੁਰਵੰਤ, ਕੀ ਕਰਾਂਗੇ ਇਹਦਾ ਲੈਣ ਦੇਣ?
ਇਹਦਾ ਲੈਣ ਦੇਣ ਵੀਰ ਜੀ ਸਹੀ ਜਿਹੜਾ 75,000।
75।
ਹਾਂਜੀ, ਉਹਦਾ ਵੀ ਇੱਕ ਦਸ ਦੀ ਸੀ।
ਆਹੋ, ਜਿਹੋ ਜਿਹਾ ਮੰਨ ਕੇ ਪਿੱਠ ਪੂੜਾ, ਜਿਹੋ ਜਿਹੀ ਕਰਮਾਂ ਵਾਲੀ ਫੱਬੀ ਆ ਤੇ ਕਿਸੇ ਪਾਸਿਓਂ ਨਹੀਂ ਖੁੰਝੀ ਹੁੰਦੀ, ਤੇ ਫਿਰ ਤਾਂ ਚਲੋ ਮੁੱਲ ਵੇਖੋ ਜੀ, ਮੁੱਲ ਹੀ ਖਰੀਦਣੀ ਸੀ ਕਿਸੇ ਨੇ।
ਹਾਂਜੀ, ਚਾਰੇ ਥਣ ਸਹੀ ਹੁੰਦੇ। ਹਾਂਜੀ ਹਾਂਜੀ ਹਾਂ ਹਾਂਜੀ, ਆਪਾਂ ਨੂੰ ਉਸ ਹਿਸਾਬ ਨਾਲ ਮਿਲਣੀ ਪਿੱਛੋਂ।
ਤੇ ਹੁਣ 75, ਹੁਣ 75।
ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਹੁਣ 75,000 ਆ, ਠੀਕ ਆ। ਤੇ ਜ਼ਰੂਰ ਤੁਸੀਂ ਸੌਦਾ ਕਰ ਲਿਓ, ਚੰਗੀ ਆ, ਮੈਂ ਓਵਰਆਲ ਸਾਰੀ ਚੰਗੀ ਆ, ਵਜਨ ਵਜਨ ਬਹੁਤ ਜ਼ਿਆਦਾ ਆ। ਆ ਗਈ ਆਪਣੇ ਕੋਲ ਅਗਲੇ ਪਾਸੇ, ਇਹ ਸੂਈ ਆ।
ਹਾਂਜੀ, ਇਹ ਸੂਈ ਹੈ। ਹਾਂਜੀ,
ਠੀਕ ਹੈ ਜੀ, ਤਾਂ ਹੀ ਉਰੇ ਲੁਕੋ ਕੇ ਜੇ ਰੱਖੀ ਹੈ ਨਾ, ਨਾ ਉਧਰੋਂ ਠੰਡ ਹਵਾ ਪਵੇ ਤੇ ਨਾ ਹੀ ਇੱਧਰ।
ਹਾਂ ਨਹੀਂ, ਹਾਂਜੀ, ਤਾਜ਼ੀ ਸੂਈ ਹੈ ਜੀ।
ਅੱਛਾ, ਅਗਰ ਇਹ ਸੂਆ ਕਿੰਨਵਾਂ ਹੋਊਗੀ?
ਸੂਆ ਘਰ ਵਾਲਿਆਂ ਦਾ ਤਾਂ ਕਹਿਣਾ ਦੂਜਾ, ਅੱਗੇ ਵੇਖਣ ਵਾਲਾ ਭਾਵੇਂ ਦੂਜਾ ਮੰਨ ਲੇ, ਭਾਵੇਂ ਤੀਜਾ ਮੰਨ ਲੇ।
ਆ ਚਲੋ ਦੂਜੇ ਸੂਬੇ ਤੋਂ, ਹਾਂ ਚਲੋ ਸੂਬਿਆਂ ਦੇ ਵਿੱਚ ਅੱਗੇ ਕੋਈ ਜੱਜਮੈਂਟ ਕਰ ਲੇ, ਤੀਜਾ ਵੀ ਹੋ ਜੇ, ਉੱਤੇ ਵੀ ਹੋ ਜੇ।
ਹਾਂਜੀ ਹਾਂਜੀ ਹਾਂਜੀ, ਆਪੋ ਆਪਣੀ ਸਮਝ ਆ ਅਗਲੇ ਦੀ।
ਤੇ ਆ ਜਿਹੜਾ ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ?
ਇਹਨੂੰ ਅੱਜ ਸੂਈ ਨੂੰ ਕੋਈ ਪੰਜਵਾਂ ਛੇਵਾਂ ਦਿਨ ਆ।
ਪੰਜਵਾਂ ਛੇਵਾਂ ਦਿਨ।
ਹਾਂਜੀ
ਠੀਕ ਆ, ਪੰਜਾਂ ਛੇਆਂ ਦਿਨਾਂ ਦੀ ਦੋਸਤੋ ਸੂਈ ਆ, ਮਗਰ ਕੱਟਾ।
ਹਾਂਜੀ, ਕੱਟਾ ਇਹਦੇ ਮਗਰ।
ਤੇ ਦੁੱਧ ਹੁਣ ਕਿੰਨਾ ਕੁ
ਇਹਦੇ ਥੱਲੇ ਹੁਣ 9 ਕਿਲੋ ਹੋਊ ਸਹੀ ਜਿਹੜਾ।
ਬਿਲਕੁਲ ਜਿਹੜਾ ਚਵਾ ਦਾਂਗੇ।
ਹਾਂਜੀ,
ਲਓ ਦੋਸਤੋ, 9 ਕਿਲੋ ਦੁੱਧ ਬਿਲਕੁਲ ਇਹਦੇ ਥੱਲੇ ਹਾਜ਼ਰ ਆ, ਮਗਰ ਕੱਟਾ, ਮੇਲ ਕਾਫ ਆ, 6-7 ਦਿਨਾਂ ਦੀ ਸੂਈ ਆ ਤੇ 9 ਕਿਲੋ ਧਾਰਾਂ ਕੋਈ ਵੀਰ ਆਪਦੀ ਤਸੱਲੀ ਨਾਲ ਮਾਰ ਕੇ ਤਸੱਲੀ ਕਰ ਲੇ। ਬੇਨ ਬੂਣ ਬਹੁਤ ਲੇਵੇ ਹਵਾਨੇ ਤੇ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆਹ ਲਓ। ਠੀਕ ਹੈ ਜੀ, ਲਿਆਓ ਗੁਰਮੰਤ ਭਾਈ। ਸੋ ਬਾਕੀ ਦੋਸਤੋ 6ਵੇਂ ਨੰਬਰ ਤੇ ਆਪਾਂ ਜਿਹੜੀ ਇਹ ਤੁਹਾਨੂੰ ਮੱਝ ਦਿਖਾ ਰਹੇ ਹਾਂ, ਠੀਕ ਆ। ਇਹ ਸੂਈ ਸਵਾਈ ਆ, ਬਾਕੀ ਆਲਮੋਸਟ ਜਿੰਨੀਆਂ ਤੁਹਾਨੂੰ ਦਿਖਾਉਣੀਆਂ ਜਾਂ ਦਿਖਾਈਆਂ ਜਾ ਚੁੱਕੀਆਂ ਨੇ, ਸਾਰੀਆਂ ਗੱਭਣ ਤਿਆਰੀ ਤੇ ਆ, ਠੀਕ ਆ। ਤੇ 9 ਕਿਲੋ ਦੁੱਧ ਚੋ ਕੇ ਕੋਈ ਵੀਰ ਆਪਦੀ ਤਸੱਲੀ ਕਰ ਲੇ, ਵਰਾ ਕੇ ਪਸਮਾ ਕੇ, ਠੀਕ ਆ ਜੀ। ਆ ਲੈ
ਆਹ ਬੱਚਾ ਜੀ ਇਹਦਾ।
ਲਓ ਜੀ, ਆਹ ਕੱਟਾ ਜੇ ਮੇਲ ਕਾਫ, ਠੀਕ ਆ ਜੀ।
ਹਾਂਜੀ,
ਠੀਕ ਹੈ ਜੀ।
ਆ ਜਾ।
ਹਾਂ, ਬੌਲੇ ਤੋਂ ਬਾਹਰ ਹੀ ਆਈ ਹੈ ਜੀ।
ਹਾਂਜੀ, ਬੌਲੇ ਚੋਂ ਨਿਕਲੀ ਹੈ ਜੀ।
ਹਾਂ ਗੁਰਵੰਤ, ਕੀ ਡਿਮਾਂਡ ਇਹਦੀ?
ਇਹਦੀ ਡਿਮਾਂਡ ਵੀਰ ਜੀ 75,000 ਆ।
75।
ਹਾਂਜੀ।
ਇਹ ਵੀ 75 ਦੀ।
ਹਾਂਜੀ, 10 ਤੋਂ ਬਾਹਰ ਹੀ ਦਊਗੀ ਦੁੱਧ, ਅੰਦਰ ਨਹੀਂ ਦਿੰਦੀ।
ਦੁੱਧ 10 ਤੋਂ ਪਲੱਸ ਹੀ ਦੇਊਗੀ।
ਹਾਂ।
ਹਾਂਜੀ।
ਲਓ ਦੋਸਤੋ, 10 ਕਿਲੋ ਤੋਂ ਬਾਹਰ ਦੁੱਧ ਵੀਰਾਂ ਦਾ ਦਊਗੀ ਤੇ 75,000 ਮੰਗ ਆ, ਡਿਮਾਂਡ 75 ਆ, ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ, ਹਰ ਇੱਕ ਪਸ਼ੂ ਦੇ ਵਿੱਚੋਂ। ਤੇ ਅੱਗੇ ਦੋ ਦੋਸਤੋ ਨੀਲੀ ਦੇ ਤੁਹਾਨੂੰ ਜਿਹੜੇ ਪਸ਼ੂ ਦਿਖਾਉਣੇ ਆ, ਦੋ ਨੀਲੀ ਦੀਆਂ ਮੱਝਾਂ ਨੇ, ਠੀਕ ਆ ਜੀ। ਸੋ ਕਾਲਾ ਬਿਲਕੁਲ ਮੋਹਰਾ ਦੀਆਂ ਜਿਹੜੀਆਂ ਮੱਝਾਂ ਝੋਟੀਆਂ ਤੁਹਾਨੂੰ 5 ਤੋਂ 6 ਨਗ ਜਿਹੜੇ, 5 ਨਗ ਜਿਹੜੇ ਆ ਉਹ ਮੋਹਰਾ ਦੇ ਵਿੱਚ ਦਿਖਾਤੇ।
ਇਹ 7ਵੇਂ ਨੰਬਰ ਤੇ ਜੀ।
ਸੱਤਵਾਂ ਨੰਬਰ ਆ ਤੇ ਨੀਲੀ ਦੀ ਮੱਝ ਆ।
ਹਾਂਜੀ।
ਤੇ ਗੁਰਵੰਤ, ਇਹਦਾ ਸੂਆ?
ਇਹ ਤੀਜਾ ਸੂਆ ਸੂਣੀ ਵੀਰ ਜੀ।
ਤੀਜੇ।
ਹਾਂਜੀ।
ਦਿਨ ਕਿੰਨੇ ਕੁ ਲੈਂਦੀ ਆ?
ਦੇਣਾ ਇਹ ਹਫਤਾ ਲੈ ਜਾਓ ਇਹ।
ਲਓ ਜੀ, ਹਫਤਾ ਕੁ ਦੋਸਤੋ ਸਮਾਂ ਲੈ ਜਾਊਗੀ।
ਹਾਂਜੀ।
ਸੋ ਅੱਖ ਬਿੱਲੀ ਮਨਕੀ ਅੱਖ ਆ, ਆ ਲਓ,
ਪੈਰਾਂ ਦੇ ਨਿਸ਼ਾਨ ਹੈਗੇ ਜੀ ਚੌਂ ਦੇ। ਚੌਥੇ ਪੈਰ ਤੇ ਥੋੜਾ ਜਿਹਾ ਘੱਟ ਆ ਤਿੰਨਾਂ ਦੇ।
ਠੀਕ ਹੈ ਜੀ। ਅਗਲੇ ਪੈਰਾਂ ਦੋ ਤੇ ਜਵਾਬ ਆ।
ਹਾਂਜੀ ਹੈਗਾ, ਉਹ ਥੱਲੇ ਚੌਥੇ ਤੇ ਵੀ ਹੈਗਾ।
ਲਓ ਜੀ, ਬਾਕੀ ਲੇਵੇ ਤੇ ਵੀ ਦਾਗ ਜਿਹੜਾ ਦੋਸਤੋ, ਲੇਵੇ ਬਹਾਨੇ ਤੇ ਵੀ ਦਾਗ ਨਿਸ਼ਾਨ, ਮਗਰਲੇ ਪੈਰ ਤੋਂ ਉੱਤੇ ਅਗਲੇ ਪੈਰਾਂ ਤੇ ਵੀ ਨਿਸ਼ਾਨ ਹੈਗਾ ਤੇ ਪੂਛ ਵੀ ਉੱਪਰ ਤੱਕ ਵਾਈਟ ਆ ਤੇ ਚੰਗੀ ਵੇਲ ਬੂਲ ਦੀ ਸਪੈਸ਼ਲ ਚੰਗੀ ਸੋਹਣੀ ਵੇਲ ਆ।
ਹਾਂਜੀ।
ਲੰਬਾਈ ਲੰਬੂਈ ਵੇਖੋ ਤੁਸੀਂ, ਉਚਾਈ ਕੱਦ ਕਾਠ ਵੀ ਕਾਫੀ ਸੋਹਣਾ। ਦੂਜਾ ਕਿ ਤੀਜਾ?
ਤੀਜਾ ਸੂਆ ਸੋਹਣੀ।
ਤੀਜਾ ਸੂਆ। ਹਾਂ, ਲੈ ਜੂ 8-10 ਦਿਨ ਅਜੇ,
ਹਾਂਜੀ, 8 ਤਾਂ ਸੌਖੇ ਲੈ ਜਾਓ ਨਾ ਇਹ।
ਹਫਤਾ 8 ਕੁ ਦਿਨ ਮੰਨ ਕੇ ਕਰ ਲਏ ਕੋਈ ਸੌਦਾ।
ਹਾਂਜੀ ਹਾਂਜੀ।
ਹਾਂ ਲਓ ਜੀ, ਹਫਤਾ 8 ਕੁ ਦਿਨ ਵੀਰ ਕੋਈ ਮੰਨ ਕੇ ਸੌਦਾ ਕਰ ਲਿਓ। ਸੋਹਣਾ ਕੱਦ ਕੁੱਦ ਵੀ ਚੰਗਾ, ਵਜਨ ਵੀ ਪੂਰਾ, ਠੀਕ ਆ। ਆ ਲਓ ਜੀ, ਠੀਕ ਆ ਜੀ। ਗੁਰਮੰਤ ਭਾਈ ਖੋਲ ਦਈਏ ਵੀ। ਸੋ ਦੋਸਤੋ ਚੰਗੀਆਂ ਮੱਝਾਂ ਨੇ ਨੀਲੀ ਦੀਆਂ, ਇਹ ਦੋਵੇਂ ਮੱਝਾਂ ਜਿਹੜੀਆਂ ਸੋਹਣੀਆਂ ਨੇ, ਪਸੰਦ ਆਉਣਗੀਆਂ ਤੁਹਾਨੂੰ ਤੇ ਚੰਗੇ ਸੋਹਣੇ ਕੱਦ ਵਜਨ ਦੇ ਵਿੱਚ ਆ, ਨਸਲ ਬਰੀਡ ਦੇ ਵਿੱਚ ਨੀਲੀ ਦੇ ਵਿੱਚ ਪੈਂਦੀਆਂ ਨੇ, ਠੀਕ ਆ ਜੀ। ਤੇ ਬਾਕੀ ਤੋਰਾ ਤਾਰਾ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਿੰਦੇ ਆ, ਕਰੋ ਚੈੱਕ,
ਆਜਾ।
ਠੀਕ ਆ ਜੀ। ਸੋ ਬਹੁਤ ਪਿਆਰੀਆਂ ਜਿਹੜੀਆਂ ਦੋਸਤੋ ਇਹ ਮੱਝਾਂ ਨੇ, ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਨੀਲੀ ਦੇ ਪਸ਼ੂ ਆ, ਨਾਰਮਲੀ ਆਪਾਂ ਦੇਖਦੇ ਹਾਂ ਸਿੰਗਲ ਹੱਡੀ ਦੇ ਵਿੱਚ। ਤੇ ਬਾਕੀ ਬਹੁਤ ਸੋਹਣੀ ਬੰਤਰ ਬੁੰਤਰ, ਰੰਗ ਰੂਪ ਚੰਗਾ, ਵਜਨ ਵਜੂਦ ਚੰਗਾ, ਠੀਕ ਆ। ਤੇ ਹਜੇ ਗੁਰਮੰਤ ਚਲੋ 8-10 ਕੁ ਦਿਨ 7 ਕੁ ਦਿਨ ਕੱਢਦੀ ਆ, ਕੀ ਮੁੱਲ ਕਰਦੇ ਆ ਇਹਦਾ?
ਇਹਦੀ ਡਿਮਾਂਡ ਵੀਰ ਜੀ 90,000 ਸੀ।
90।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ 90 ਤੇ ਜਿਹਨੂੰ ਫੱਬੇ, ਠੀਕ ਆ। ਨੀਲੀ ਦੀ ਮੱਝ ਆ ਦੋਸਤੋ, ਬਹੁਤ ਵੀਰ ਪਿਆਰ ਕਰਦੇ ਆ ਨੀਲੀ ਬਰੀਡ ਨੂੰ, ਨੀਲੀ ਰਾਵੀ ਬਰੀਡ ਨੂੰ। ਤੇ ਜਦੋਂ ਪਸ਼ੂ ਪਾਉਣੇ ਆ ਦੋਸਤੋ, ਖਰੀਦਦਾਰੀ ਕਾਫੀ ਵੀਰ ਕਰਨੀ ਚਾਹੁੰਦੇ ਆ ਨੀਲੀ ਦੇ ਪਸ਼ੂ। ਬਹੁਤ ਵੀਰ ਫੋਨ ਕਾਲ ਆਉਂਦੀਆਂ ਵੀ ਨੀਲੀ ਦੇ ਪਸ਼ੂ ਖਰੀਦਣੇ ਆ, ਜ਼ਰੂਰ ਤੁਸੀਂ ਹੱਥ ਪਾ ਲਿਓ। ਚੰਗੀ ਚੰਗੀ ਮੱਝ ਆ।
ਤੇ ਦੁੱਧ ਦੋਸਤੋ ਬਾਕੀ ਪਾਏ ਦਾ ਸੇਵਾ ਦਾ ਦੁੱਧ ਚੰਗਾ ਪਾ ਦੂਗੀ, ਠੀਕ ਆ। ਜਿੱਡਾ ਵਜਨ ਹੈਗਾ ਮੈਂ ਦਾ, ਜਿੱਡਾ ਕੱਦ ਬੇਲ ਆ, ਉਹ ਹਿਸਾਬ ਨਾਲ ਦੁੱਧ ਸੋਹਣਾ ਕੱਢੂਗੀ। ਬਾਕੀ ਹਜੇ
ਬਿਊਟੀ ਦੇ ਪੱਖੋਂ ਵੀ ਬਹੁਤ ਸੋਹਣੀ ਤੇ ਦੁੱਧ ਪੱਖੋਂ ਵੀ ਚੰਗੀ ਨਿਕਲੂਗੀ।
ਹਾਂ ਬਿਲਕੁਲ ਜੀ, ਚੰਗੀ ਉਮੀਦ ਹੀ ਆ ਜੀ, ਚੰਗੀ ਉਮੀਦ ਆ, ਬਣੂਗੀ।
ਹਾਂਜੀ
ਅੱਧਾ ਕੁ ਕਰਮਾਂ ਵਾਲੀ ਬਣੀ ਆ ਤੇ ਹੋਰ ਉਮੀਦ ਕਰਦੇ ਆ ਆਪਾਂ।
ਹਾਂਜੀ
ਤੇ ਆਹ ਆ ਗਈ ਆਪਣੇ ਕੋਲ ਇੱਕ ਮੱਝ, ਠੀਕ ਆ ਗੁਰਵੰਤ ਭਾਈ, ਇਹ ਵੀ ਨੀਲੀ ਚ ਹੀ ਆ।
ਹਾਂਜੀ ਹਾਂਜੀ, ਇਹ ਵੀ ਨੀਲੀ ਦੀ ਹੈ।
ਠੀਕ ਆ, ਭਾਰੀ ਭੂਰੀ ਇਹ ਵੀ ਚੰਗੀ ਖਾਸੀ ਹੈ।
ਹਾਂਜੀ,
ਤੇ ਇਹ ਸੂਆ ਕਿੰਨਵਾਂ ਫਿਰ ਹੋਊਗਾ?
ਸੂਆ ਤੇ ਵੀ ਤੀਜਾ ਸੂਣੀ ਹੈ ਜੀ।
ਹਾਂ ਜੀ, ਹਾਂ ਨਹੀਂ ਸੂਬਿਆਂ ਚ ਹੋਊਗੀ ਹੈ ਨਾ ਇਹ?
ਹਾਂਜੀ ਹਾਂਜੀ, ਉਹ ਘਰ ਵਾਲਿਆਂ ਦਾ ਕਹਿਣਾ ਤੀਜਾ ਹੀ ਸੂਆ ਤੇ ਅੱਗੋਂ ਤੁਸੀਂ ਵੇਖਣ ਵਾਲਾ ਅੰਦਾਜ਼ਾ ਲਾ ਸਕਦਾ।
ਹਾਂ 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 ਨਹੀਂ ਸੂਬਿਆਂ ਦੇ ਵਿੱਚ ਤਾਂ ਚਲੋ ਆਪਾਂ ਵੀਰਾਂ ਤੇ ਵੀ ਛੱਡ ਦਿੰਦੇ ਆ, ਜਿੰਨੀ ਕੁ ਕਿਸੇ ਨੂੰ ਜੱਜਮੈਂਟ ਆਉਂਦੀ ਆ ਆਪਦੀ ਕਰ ਲੇ।
ਹਾਂਜੀ ਹਾਂਜੀ, ਆਪੋ ਆਪਣੀ ਪਰਖ ਆ।
ਤੇ ਨੀਲੀ ਦੀ ਮੱਝ ਆ।
ਹਾਂਜੀ,
ਸੋ ਦੋਸਤੋ ਭਾਰੀ ਕਾਫੀ ਆ, ਸਿੰਗਲ ਖੱਡੀ ਦੇ ਵਿੱਚ ਆ, ਵਜਨ ਕਾਫੀ ਆ ਮੱਝ ਦਾ। ਹਾਈਟ ਮੀਡੀਅਮ ਬੇਸ਼ੱਕ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਪਰ ਵੱਡੀਆਂ ਮੱਝਾਂ 'ਚ ਵੀ ਤੁਸੀਂ ਗਿਣ ਸਕਦੇ ਜੇ। ਭਾਰੀ ਭੂਰੀ ਚੰਗੀ ਆ, ਪੂਰਾ ਵਜਨ ਲੋਡ ਪੂਰਾ। ਤੇ ਇਹ ਵੀ ਲੈ ਜੂ ਅਜੇ 5 4 7
ਆ ਇਹ ਵੀ ਲੈ ਜਾਓ ਹਫ਼ਤੇ ਦੇ ਗੇੜਾ ਜੀ।
ਹਫ਼ਤੇ ਦੇ ਅੰਦਰ ਬਾਹਰ ਹੈ।
ਹਾਂਜੀ
ਠੀਕ ਆ। ਤਿੱਪਣ ਤੁੱਪਣ ਗੁਰਵੰਤ ਓਕੇ ਰਿਪੋਰਟਾਂ ਨੇ।
ਹਾਂਜੀ, ਤਿੱਪਣ ਤੁੱਪਣ ਬਹੁਤ ਚੰਗੀ ਹੈ।
ਲਓ ਜੀ, ਸੋ ਤਿੱਪਣ ਤੁੱਪਣ ਦੋਸਤੋ ਇੱਕ ਨੰਬਰ ਆ, ਚਾਰੇ ਥਣ ਤਿੱਪ ਕੇ ਖਰੀਦੀ ਜਾਂਦੀ ਆ ਚੀਜ਼, ਜਿਹੜਾ ਪਸ਼ੂ ਕੋਈ ਗੱਭਣ ਖਰੀਦਿਆ ਜਾਂਦਾ, ਠੀਕ ਆ। ਬਾਕੀ ਫਿਰ ਵੀ ਕੋਈ ਵੀਰ ਆਪਦੀ ਵਰਾ ਕੇ ਤਸੱਲੀ ਕਰ ਸਕਦਾ, ਜਿੱਦਾਂ ਵੀ ਕੋਈ ਤਿੱਪ ਕੇ, ਠੀਕ ਆ। ਤੇ ਅੱਖ ਉੱਖ ਬਿੱਲੀ ਮਣਕੀ, ਮੱਥਾ ਬੱਲਾ, ਮਗਰਲੇ ਪੈਰ ਨਿਸ਼ਾਨ ਹੈਗੇ ਆ, ਲੇਵੇ ਹਵਾਨੇ ਤੇ ਵੀ ਪੂਰਾ ਨਿਸ਼ਾਨ ਆ। ਤੇ ਗੁਰਵੰਤ ਇਹ ਵੀ ਤੋਰ ਦਈਏ ਫਿਰ ਬਈ। 6-7 ਕੁ ਦਿਨ ਦੋਸਤੋ ਹਫ਼ਤੇ ਦੇ ਅੰਦਰ ਬਾਹਰ ਹੀ ਸਮਾਂ ਲੈ ਕੇ ਜਾਊਗੀ, ਹਫ਼ਤੇ 'ਚ ਪੂਰੀ ਤਿਆਰੀ ਕਰ ਜੂਗੀ। ਬਾਕੀ ਤੋਰਾ ਤੂਰਾ ਤੁਹਾਨੂੰ ਤੋਰ ਕੇ ਦਿਖਾਉਣੇ ਆ ਲੰਮਾ, ਆਹ ਕਰੋ ਚੈੱਕ। ਆ ਠੀਕ ਆ। ਅੱਛਾ ਵੀਰ ਗੁਰਵੰਤ, ਕੀ ਮੁੱਲ ਕਰਾਂਗੇ ਇਸ ਮੱਝ ਦਾ?
ਇਹਦੀ ਡਿਮਾਂਡ ਵੀ ਜੀ 85,000।
85।
ਹਾਂਜੀ,
ਠੀਕ ਹੈ ਜੀ। ਲਓ ਜੀ 85,000 ਦੋਸਤੋ ਇਹਦੀ ਮੰਗ ਕਰਦਾ ਵੀਰ। ਤੇ ਬਾਕੀ ਪਸ਼ੂ ਦੋਸਤੋ ਆਹ ਤੁਹਾਨੂੰ ਦਿਖਾਤੇ ਆਪਾਂ 8 ਨਾਗ, ਇੱਕ ਸੂਈ ਮੱਝ ਦਿਖਾਈ ਆ, ਬਾਕੀ ਪਸ਼ੂ ਸਾਰੇ ਗੱਭਣ ਆ।
ਹਾਂ ਐਨ ਹੋ ਜਾ।
ਤੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜਾਂਦੀ ਆ, ਨੀਲੀ, ਰਾਵੀ, ਮੁਰਰਾ ਤੇ ਕ੍ਰੋਸ ਅੰਗ ਦੇ ਵਿੱਚ ਪਸ਼ੂ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਜਿਹੜੀ ਵੈਰਾਈਟੀ ਮਿਲ ਜੂਗੀ। ਤੇ ਨੰਬਰ ਆਪਾਂ ਪੁੱਛ ਲੈਂਦੇ ਆ, ਗੁਰਵੰਤ ਬੋਲ ਦਈਏ ਨੰਬਰ।
ਨੰਬਰ ਹੈਗਾ ਵੀਰ ਜੀ 98772 80430।
ਹਾਂ ਠੀਕ ਹੈ ਜੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ।
ਹਾਂਜੀ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।